ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਜਰਸੀ ਤਾਜੀ ਸੂਈ ਵੀ ਤੇ ਇੱਕ ਜਰਸੀ 'ਚ ਕ੍ਰਾਸ ਬੈਡ, ਦੋ ਨਗ ਸੂਏ ਸਵਾਏ ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ 99685 30253।
ਤੇ ਜਿਹੜੀ ਆਪਾਂ ਪਹਿਲਾ ਨੰਬਰ ਜਰਸੀ ਬੈੜ ਦੇਖੀ ਹੈ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ?
ਹਾਂਜੀ। ਦੂਜਾ ਸੂਆ ਬਾਈ।
ਕਦੋਂ ਕੁ ਸੂਈ ਹੈ?
ਇਹ ਸੂਈ ਪਰਸੋਂ ਦੀ ਸੂਈ ਆ, ਪਰਸੋਂ ਸਵੇਰੇ।
ਠੀਕ ਹੈ, ਜੇਰ ਚ ਰੋਕਿਆ?
ਜਮਾ ਆਪਣੀ ਗਾਰੰਟੀ ਹੈ ਵੀਰੇ ਜੇਰ ਦੀ, ਜਮਾ ਪੰਜਾਬ ਵਾਲੀ ਜਰਸੀ ਹੈ ਬਾਈ ਇਹ।
ਠੀਕ ਹੈ, ਠੀਕ ਹੈ।
ਦੇਖ,
ਸੋ ਮੂੰਹ ਮੱਥਾ ਦੇਖੋ, ਚੰਗੀ ਜਾਂਦੇ ਨਾਲ। ਬੱਚਾ ਕੀ ਆ ਗਿਆ?
ਮਗਰ ਬੱਸੀ ਹੈ ਬਾਈ ਇਹਦੇ।
ਠੀਕ ਹੈ, ਮਗਰ ਵੀ ਬੱਚੀ ਹੈ ਚੰਗੇ ਸੀਮਨ ਦੀ, ਹਨਾ?
ਹਾਂਜੀ ਹਾਂ, ਐ ਨਹੀਂ ਆਪਾਂ ਨੂੰ ਪਤਾ ਕਿਹੜਾ ਸੀਮਨ ਦੀ ਆ ਵੀ।
ਠੀਕ ਹੈ, ਪਰ ਬੱਚੀ ਪਾਲਣ ਵਾਲੀ ਆ।
ਹਾਂ ਹਾਂ, ਬਾਕੀ ਵੀ ਹੈ ਜਿੰਨੀ ਕੁ ਹੈਗੀ ਚੰਗੀ ਆ।
ਕਿੰਨਾ ਕੁ ਬੋਲਾ ਸਟਾਰਟਿੰਗ ਹੋਊ ਥੱਲੇ ਇਹਦੇ ਹੁਣ?
ਬੋਲਾ ਹੋਊ 15 ਕਿਲੋ ਬਈ ਥੱਲੇ।
ਮੰਨ ਕੇ ਜਿਹੜੇ 7 ਲੀਟਰ ਟਾਈਮ ਦਾ ਥੱਲੇ ਹਾਜ਼ਰ ਆ।
ਹਾਂ, 14 ਕਿਲੋ ਦਾ ਦੋ ਟਾਈਮ ਬੰਦਾ ਚੋ ਕੇ ਲੈ ਜੇ ਆਪਣੇ ਘਰੋਂ।
ਅੰਦਾਜ਼ਾ ਕਿੰਨਾ ਕੁ ਪਾ ਦੂਗੀ?
18 ਕਿਲੋ ਮਾਲਕ ਕਹਿੰਦੇ ਦਿੱਤਾ ਬਈ ਦੁੱਧ।
ਮੰਨ ਕੇ ਚੱਲੀਏ ਵੀ 18 ਮੰਨ ਕੇ ਲੈ ਲੈ ਬੇਸ਼ੱਕ।
ਬਸ 18 ਦਾ ਦੇਊਗੀ, ਦੇਊ ਤਾਂ 20 ਕਿਲੋ, 18 ਮੰਨ ਕੇ ਲੈ ਲੇ ਬੰਦਾ।
ਰੇਟ ਇਹਦਾ ਕੀ ਰਹੂਗਾ?
62,000 ਦੀ ਬੈਠ ਦੇ ਦਾਂਗੇ, ਮਾਨ ਤਾਨ ਤਾਂ ਵੀਰੇ ਕਰਾਂਗੇ।
ਮਾੜਾ ਮੋਟਾ ਮਾਨਦਾ। ਸੋ ਵੀਰੋ ਧਾਰਾਂ ਦੇਖੋ, ਕਿਆ ਬਾਤਾਂ, ਪੂਰਾ
ਚਵਾਈ ਦਾ ਇੱਕ ਨੰਬਰ ਆ ਵੀਰੇ। ਮਾੜੀ ਕੋਲੇ ਨਾ ਥਣ ਦਿਖਾ ਦੇ, ਥਣ ਛੱਡੀ, ਥਣ ਦਿਖਾ ਦੇ ਕੋਲੇ ਆ ਕੇ, ਜਮਾ ਆਹ ਮੁੱਠੀ ਵਾਲਾ ਥਣ ਆ ਬਈ।
ਮੁੱਠੀ ਵਾਲਾ ਥਾਣਾ ਜਮਾ ਮਾਰਦੀ ਧਾਰਾਂ ਹੋਰ ਵਗਾ ਦੇ ਨਦੀਆਂ ਕਰਾ।
ਹਾਂ,
ਸੋ ਚੋਣ ਪਸਮਾ ਦੇਖੋ ਬਿਲਕੁਲ, ਕਿਆ ਬਾਤ ਆ। ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਪਏ ਆ, ਕੋਈ ਭੂਰ ਸਰਲਾ ਨਹੀਂ ਤੇ ਜਮਾ ਕਿਆ ਬਾਤ ਆ, ਜਿਵੇਂ ਛਰਨਾ ਪੈਂਦੇ ਹੁੰਦੇ ਆ ਪਹਾੜੀਆਂ ਦੇ ਵਿੱਚ ਐਂ ਦੁੱਧ ਆਉਂਦਾ। ਬਸ ਕਰੋ, ਕਾਹਨੂੰ ਡੋਲਣਾ ਦੇਰ ਮਾਰਾ ਤਨੇ ਨਾ। ਮੰਨ ਕੇ ਚੱਲੀ ਵੀ 18 ਮੰਨ ਕੇ ਲੈ ਲੈ ਬੰਦਾ, ਹਨਾ?
18 ਤਾਂ ਵੀਰੇ 20 ਕਿਲੋ ਦਾ ਦੁੱਧ, 18 ਕਿਲੋ ਚੱਲ ਗਰਮੀ ਆ, 17 ਮੰਨ ਕੇ ਲੈ ਲੈ, ਫੇਰ ਵੀ ਕਿਲੋ ਆਪਾਂ ਘੱਟ ਹੀ ਦੱਸਾਂਗੇ।
ਜਾਇਜ਼ ਗੱਲ ਆ।
ਹਾਂ, ਖੁੱਲੀ ਇਹਦੇ ਛੱਡ ਦੀ।
ਤੇ ਮਗਰ ਬੱਚੀ ਆ,
ਮਗਰ ਬੱਸੀ ਹੈ ਬਾਈ। ਹੁਣ ਹਰੇਕ ਬੰਦਾ ਯਾਰ ਨੌਲੇਜ ਹਰੇਕ ਬੰਦੇ ਨੂੰ, ਹਰੇਕ ਬੰਦਾ ਵਧੀਆ ਸੀਮਨ ਧਰਾਉਂਦਾ।
ਜਾਇਜ਼ ਗੱਲ ਆ।
ਹਾਂ,
ਤਾਂ ਰੇਟ 62,000 ਹਨਾ?
62,000 ਰੁਪਏ। ਹਾਂਜੀ,
ਸੋ ਤੋਰਾ ਧਾਰਾ ਦੇਖੋ ਬੈਠ ਦਾ, ਕਿਆ ਬਾਤ ਆ, ਸਾਫ ਸੁਥਰੀ ਰਾਜੀ ਸਮੀ ਪੜੀ ਵੀ। 62,000 ਦੇ ਵਿੱਚੋਂ ਮਾਨਤਾਨ ਕਰਦਾ ਘਰ ਆਏ ਬੰਦੇ ਦਾ।
ਹਾਂ, ਮਾਨ ਤਾਨ ਕਰ ਦਾਂਗੇ ਬਈ ਘਰੇ ਬੰਦੇ ਦਾ।
ਠੀਕ ਆ, ਓਕੇ ਆ ਜਮਾ।
ਚੱਲ
ਸੋ ਬਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਬੈਠ ਦੀ ਪੂਰੀ ਗੁਣਾ ਦੀ ਕੁਥਰੀ ਆ। 17 ਕਿਲੋ ਦੁੱਧ ਆਰਾਮ ਨਾਲ ਪੋਲੇ ਹੱਥ ਨਾਲ ਦੇ ਦੇਣਾ, 62,000 ਚੋਂ ਮਾਨਤਾਨ ਹੋ ਜੂ। ਤੇ ਅੱਗੇ ਪਿੱਛੇ ਦਾ ਲੇਵਾ ਫਿੱਟ ਬੜ, ਥਾਣਾ ਹੱਥੀ ਚਵਾਈ ਵਾਲਾ।
ਹੁਣ ਦੇਖ ਬਾਈ ਥਣ ਜਿਵੇਂ ਪਸਮ ਕੇ ਤੇ ਗਾਣੇ ਲੇਵਾ ਕਿਵੇਂ ਪਾਇਆ ਦੇਖ।
ਜਾਇਜ਼ ਗੱਲ ਆ ਜਮਾ, ਹਨਾ? ਨਾਲੇ ਕੋਈ ਨਿਆਣਾ ਪਾਉਣਾ ਪਾਉ ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਹਾਂ, ਨਹੀਂ ਚਾਹੇ ਆਈਂ ਫੇਰ ਬਹਿ ਜਾ ਬਾਈ ਥੱਲੇ, ਲੈ ਲੈ ਆਈਂ ਥੱਲੇ ਫੇਰ ਬਹਿ ਜਾ ਲੈ।
ਧਾਰਾਂ ਧੂਰਾਂ ਦਾ ਇੱਕ ਨੰਬਰ ਆ, ਹਨਾ?
ਹਾਂ ਹਾਂ,
ਅੱਗੇ 2 ਨੰਬਰ ਜਿਹੜੀ ਜਰਸੀ ਕ੍ਰਾਸ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ। ਇਹ ਮੰਨ ਕੇ ਚੱਲ ਕੱਲ ਸ਼ਾਮ ਸੂਈ ਸੀ ਬਈ ਯਾਰ ਇਹ,
ਠੀਕ ਹੈ, ਬੱਚਾ ਪਤਾ ਨਹੀਂ ਬੱਚਾ, ਹਨਾ?
ਮਗਰ ਬੱਸਾ ਬਈ ਇਹਦੇ।
ਠੀਕ ਹੈ, ਸੂਆ ਕਿਹੜਾ ਸੂਈ ਆ?
ਹਾਂ, ਤੀਜਾ ਸੂਆ ਬਾਈ,
ਤੀਜਾ ਸੂਆ। ਕਿੰਨਾ ਕੁ ਦੁੱਧ ਸੀ ਪਿਛਲੀ ਵਾਰ?
ਅੱਧੇ ਬੋਲੇ ਚੋਂ ਖਾਲੀ 18 ਕਿਲੋ ਦੁੱਧ ਦਿੱਤਾ ਹੈ ਨੇ।
ਅੰਦਾਜ਼ਾ ਯਾਰ ਕਿ ਕਿੰਨਾ ਪਾ ਦੂਗੀ?
ਮੰਨ ਕੇ ਚੱਲ ਇਹਦੇ ਥੱਲੇ ਬੋਲਾ ਕਿੰਨਾ ਕੁ ਹੋਣਾ, 10-12 ਕਿਲੋ ਬੋਲਾ ਹੋਏ ਥੱਲੇ।
ਠੀਕ ਹੈ।
ਜਮਾ ਖਾਲੀ ਕਰੀ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਖਾਲੀ ਨਾ ਕਰ, ਗਰਮੀ ਹੈ ਨਾ।
ਠੀਕ ਹੈ।
ਹਾਂਜੀ।
ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਜਿਹੜਾ ਕੋ ਮਾਰੇ 57,000 ਦੀ ਇਹ ਦੇ ਦਾਂਗੇ।
ਮਾਨਤਾਨ ਹੋ ਜਾਊਗਾ।
ਬਾ ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ।
ਹੋਰ।
ਸੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਈਦੇ ਮਾਰ ਕੇ ਕਹਿੰਦਾ। ਥਣ ਦੇਖੋ ਕਿਆ ਬਾਤ ਆ, ਗੁੱਲੇ ਵਾਲਾ ਥਣ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ। ਸੋ ਦੇਖੋ ਧਾਰਾਂ ਵਗੈਰਾ ਦੀ ਪੂਰੀ ਓਕੇ, ਜਮਾ ਸਾਫ ਸੁਥਰੀ ਹਨਾ। ਤੇ ਅੰਦਾਜ਼ਾ ਇਹ 10 ਕਿਲੋ ਤੋਂ ਬਾਹਰ ਹੈਗਾ ਬੋਲਾ ਹਾਜ਼ਰ?
ਬੋਲਾ 12 ਕਿਲੋ ਹੋ ਬਈ ਥੱਲੇ।
ਠੀਕ ਆ, ਤੋਰ ਦੀ ਬਸ ਕਰ। ਓਕੇ ਆ ਵੀਰੇ, ਓਕੇ ਆ।
ਤੋੜ ਦੇ ਬਈ।
ਸੋ ਦੇਖੋ ਧਾਰਾਂ ਆਪਾਂ ਮਾਰ ਕੇ ਦਿਖਾ ਦੀਆਂ। ਸੋ ਦੂਜੇ ਨੰਬਰ ਜਿਹੜੇ ਆਪਾਂ ਕ੍ਰਾਸ ਬੈਡ ਦੇਖੀਏ ਨਾ, ਤੀਜਾ ਸੂਆ ਸੂਈ ਵੀ ਆ, 57,000 ਦੀ ਵੀਰ ਦੇ ਦਾਂਗੇ।
ਅੱਧੀ ਬੋਲੇ ਚ ਖਾਲੀ ਹੈ ਬਈ ਇਹ।
ਅੰਦਾਜ਼ਾ ਚੱਲ ਜੂ 18 19 ਦੇ ਇਹ?
20 ਕਿਲੋ ਦੁੱਧ ਦਊ ਬਈ ਖੁੱਲਾ।
ਸੋ 20 ਕਿਲੋ ਦੁੱਧ, ਦੁੱਧ ਦੋ ਫੈਟ ਵਾਲਾ ਜਮਾ ਹਨਾ।
ਜਮਾ ਗਾੜਾ ਦੁੱਧ ਦਊ ਐ ਪੂਰਾ। ਥਣ ਦੇਖ ਮੈਂ ਖਾਣਾ ਦਾ ਥਾਣਾ।
ਥਣ ਮੋਟਾ ਮੁੱਠੀ ਵਾਲਾ। 9685, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
30 253।